ਹਾਂਜੀ, ਲੋ ਜੀ ਦੋਸਤੋ, ਜਿੱਦਾਂ ਤੁਹਾਨੂੰ ਪਤਾ ਹੈ ਕਿ Janmashtami ਜਿਹੜੀ ਆ ਰਹੀ ਹੈ ਤੇ Janmashtami ਲਈ Special ਆਪਾਂ Krishan ਭਗਵਾਨ ਜੀ ਦਾ ਜਿਹੜਾ ਝੂਲਾ ਤਿਆਰ ਕੀਤਾ ਹੈ। ਇਹ ਝੂਲਾ ਤੁਸੀਂ ਦੇਖੋ ਤੇ ਦੇਖੋ ਤੇ ਕਮੈਂਟ ਵਿੱਚ ਜ਼ਰੂਰ ਦੱਸਿਓ ਕਿ ਇਹ ਝੂਲਾ ਤੁਹਾਨੂੰ ਕਿੱਦਾਂ ਦਾ ਲੱਗਾ। ਤੇ ਇਹ ਜਿਹੜਾ ਝੂਲਾ ਹੈ ਆਪਾਂ 2x2 size ਦਾ, 2 ਫੁੱਟ ਹੀ ਇਹਦੀ ਚੌੜਾਈ ਹੈ ਤੇ 2 ਫੁੱਟ ਇਹਦੀ ਹਾਈਟ ਆ। ਇਹ ਸਾਈਜ਼ ਵਿੱਚ ਤਿਆਰ ਕੀਤਾ ਤਾਂ ਇਹਦਾ ਪੂਰਾ 304 ਗ੍ਰੇਡ ਦਾ ਜਿਹੜਾ ਸਟੀਲ ਲੱਗਾ ਹੋਇਆ, ਜਿਹਨੂੰ ਕੋਈ ਜੰਗ ਲੱਗਣ ਦੀ ਪ੍ਰੋਬਲਮ ਵਗੈਰਾ ਨਹੀਂ ਆਉਂਦੀ। ਤੇ ਦੇਖੋ ਇਹ ਝੂਲਾ, ਤੇ ਜੇ ਅਜਿਹਾ ਝੂਲਾ ਤੁਸੀਂ ਵੀ ਆਪਣੇ ਘਰ ਲਈ ਬਣਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਹੋਏ ਨੰਬਰ ਤੇ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਇਹਦਾ ਸਾਈਜ਼ ਮੈਂ ਫਿਰ ਤੋਂ ਦੱਸਦੇ ਹਾਂ, ਇਹਦਾ ਸਾਈਜ਼ ਜਿਹੜਾ ਹੈਗਾ 2 ਫੁੱਟ ਬਾਏ 2 ਫੁੱਟ। ਇਹਦੀ ਜਿਹੜੀ ਵਿਚਲੀ ਜਿਹੜਾ ਬੇਸ ਆ ਇਹਦਾ, ਉਹ ਹੈਗਾ 20 ਇੰਚ ਬਾਏ 1 ਫੁੱਟ ਦਾ। ਤੇ ਜੇ ਤੁਸੀਂ ਇਹ ਤੋਂ ਵੱਡਾ ਵੀ ਬਣਾਉਣਾ ਚਾਹੁੰਦੇ ਹੋ ਜਾਂ ਫਿਰ ਇਹ ਤੋਂ ਛੋਟਾ ਬਣਾਉਣਾ ਚਾਹੁੰਦੇ ਹੋ ਤਾਂ ਅਜਿਹੇ ਝੂਲੇ ਆਪਾਂ ਜਿਹੜੇ ਤੁਹਾਨੂੰ ਲਗਭਗ 2-3 ਦਿਨਾਂ ਦੇ ਵਿੱਚ ਬਣਾ ਕੇ ਇੱਕ ਝੂਲਾ ਜਿਹੜਾ ਦੇ ਸਕਦੇ ਹਾਂ। ਤੇ ਦਿੱਤੇ ਹੋਏ ਨੰਬਰ ਤੇ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਤੇ ਅਜਿਹੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਜਿਹੜੇ YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ।